ਕਿਸਾਨ ਵੀਰੋ, ਜੋ ਆਪਣੇ ਕੋਲੇ ਬਾਬਰ ਸਿਸਟਮ ਲੱਗਿਆ ਹੈ, ਉਹਦੇ ਵਿੱਚ ਅੱਜ ਕੁਝ ਕੰਮ ਕਰ ਰਹੇ ਸੀ, ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇੱਕ ਤਾਂ ਜੋ ਵੀ ਆ ਆਪਣੇ ਬਾਬਰ ਸਿਸਟਮ ਦੇ ਵਿੱਚ ਕੁਝ ਵੱਲਾਂ ਨੂੰ ਵਾਇਰਸ ਆ ਗਿਆ ਅਤੇ ਉਹ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਇਹਨੂੰ ਕੱਢ ਦੇਣਾ ਅਤੇ ਕਿਉਂਕਿ ਉਹ ਗਾਹਾਂ ਨਾ ਫੈਲ ਰਹੇ। ਦੂਜਾ, ਜਾਲ ਆਪਣਾ ਸੰਘਣਾ ਜ਼ਿਆਦਾ ਹੋ ਗਿਆ ਅਤੇ ਪੱਤੇ ਜ਼ਿਆਦਾ ਹੋ ਗਏ, ਧੁੱਪ ਪੈਣੋਂ ਹਟ ਗਈ, ਜਿਸ ਦੇ ਨਾਲ ਆਪਣਾ ਝਾੜ ਘੱਟ ਚੁੱਕਿਆ। ਉਸ ਝਾੜ ਨੂੰ ਪੂਰਾ ਕਰਨ ਦੇ ਲਈ ਆਪਾਂ ਲੇਬਰ ਲਾ ਕੇ ਪੱਤੇ ਕੱਟ ਰਹੇ ਹਾਂ ਤਾਂ ਕਿ ਥੱਲੇ ਧੁੱਪ ਪਵੇ, ਧੁੱਪ ਦੇ ਨਾਲ ਆਪਣੇ ਜਾਲ ਦੇ ਝਾੜ ਦੇ ਵਿੱਚ ਵਾਧਾ ਹੋ ਸਕੇ। ਦੂਜਾ, ਹੁਣ ਦੋ ਕੁ ਵਜੇ ਦਾ ਟਾਈਮ ਹੋ ਗਿਆ ਅਤੇ ਆਪਣੇ ਭਰਾ ਤੋਰੀਆਂ ਦੀ ਕਟਾਈ ਕਰਕੇ ਮੰਡੀ ਦੇ ਲਈ ਤਿਆਰ ਕਰ ਰਹੇ ਨੇ ਅਤੇ ਕਟਾਈ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਪੈਕਿੰਗ ਕਰਕੇ ਆਪਾਂ ਰੱਖ ਦਿੱਤੇ ਨੇ। ਪੰਦਰਾਂ ਪੰਦਰਾਂ ਕਿੱਲੋ ਦੇ ਕਰੇਟ ਇਹ ਤਿਆਰ ਕੀਤੇ ਗਏ ਨੇ ਅਤੇ ਕੁਝ ਜੋ ਤੋਰੀਆਂ ਬਚ ਗਈਆਂ ਸੀ ਉਹਨਾਂ ਨੂੰ ਲਿਫਾਫਿਆਂ ਦੇ ਵਿੱਚ ਪੈਕ ਕਰ ਦਿੱਤਾ ਗਿਆ। ਅੱਜ ਦਾ ਝਾੜ ਇੱਕ ਇੱਕ ਸੌ ਪੰਦਰਾਂ ਕਿੱਲੋ ਹੋਇਆ ਅਤੇ ਇਸ ਨੂੰ ਰਾਮਪੁਰਾ ਮੰਡੀ ਦੇ ਲਈ ਭੇਜ ਰਹੇ ਹਾਂ।